ਹੁਣ ਤੁਸੀਂ ਵੀ ਇੱਕ ਰੀਲ ਬਣਾ ਕੇ ਕਮਾ ਸਕਦੇ ਹੋ 15,000 ਰੁਪਏ। 1 ਅਗਸਤ ਤੱਕ ਤੁਸੀਂ ਵੀ ਇੱਕ ਰੀਲ ਬਣਾ ਕੇ ਇਹ ਇਨਾਮ ਰਾਸ਼ੀ ਜਿੱਤ ਸਕਦੇ ਹੋ। ਦਰਅਸਲ ਭਾਰਤ ਦੇ ਵੱਲੋਂ ਡਿਜੀਟਲ ਕ੍ਰਾਂਤੀ ਦੇ ਦਹਾਕਾ ਪੂਰਾ ਹੋਣ ਤੇ ਇਹ ਰੀਲ ਕੰਪੀਟੀਸ਼ਨ ਜੋ ਹੈ ਉਹ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ 1 ਜੁਲਾਈ ਤੋਂ ਲੈ ਕੇ 1 ਅਗਸਤ ਤੱਕ ਇਹ ਕੰਪੀਟੀਸ਼ਨ ਜੋ ਹੈ ਉਹ ਚੱਲੇਗਾ, ਜਿਸ ਦੇ ਵਿੱਚ ਤੁਸੀਂ ਵੀ ਇੱਕ ਰੀਲ ਬਣਾ ਕੇ 15,000 ਤੱਕ ਰੁਪਏ ਦਾ ਇਨਾਮ ਜੋ ਹੈ ਉਹ ਜਿੱਤ ਸਕਦੇ ਹੋ। ਦੱਸ ਦਈਏ ਕਿ 1 ਜੁਲਾਈ 2015 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਸ ਡਿਜੀਟਲ ਇੰਡੀਆ ਦੀ ਪਹਿਲਕਦਮੀ ਜੋ ਹੈ ਉਹ ਸ਼ੁਰੂ ਕੀਤੀ ਗਈ ਸੀ। ਡਿਜੀਟਲ ਭਾਰਤ ਨੂੰ ਬਣਾਉਣ ਦੇ ਲਈ ਦੱਸ ਦਈਏ ਕਿ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ ਤਾਂ ਕਿ ਭਾਰਤ ਦੇ ਵਿੱਚ ਡਿਜੀਟਲਾਈਜੇਸ਼ਨ ਕੀਤੀ ਜਾ ਸਕੇ ਹਰ ਖੇਤਰ ਦੇ ਵਿੱਚ, ਬੈਂਕਿੰਗ ਖੇਤਰ, ਸਿੱਖਿਆ ਤੇ ਚਾਹੇ ਉਹ ਟੈਕਨੋਲੋਜੀ ਨੂੰ ਲੈ ਕੇ ਹੋਵੇ। ਤਾਂ ਡਿਜੀਟਲ ਕ੍ਰਾਂਤੀ ਨੂੰ 10 ਸਾਲ ਪੂਰੇ ਹੋਣ ਤੇ, ਦਹਾਕਾ ਪੂਰਾ ਹੋਣ ਤੇ ਇਹ ਕੰਪੀਟੀਸ਼ਨ ਜੋ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਕੰਪੀਟੀਸ਼ਨ ਦਾ ਨਾਮ A Decade of Digital India Reel Competition ਇਸ ਦਾ ਨਾਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਤੁਸੀਂ ਵੀ ਇੱਕ ਰੀਲ ਬਣਾ ਕੇ 15,000 ਰੁਪਏ ਦਾ ਇਨਾਮ ਜੋ ਹੈ ਉਹ ਜਿੱਤ ਸਕਦੇ ਹੋ। ਦੱਸ ਦਈਏ ਕਿ ਇੱਕ ਮਹੀਨਾ, 1 ਜੁਲਾਈ ਤੋਂ ਲੈ ਕੇ 1 ਅਗਸਤ ਤੱਕ ਇਹ ਸਮਾਂ ਹੈ, ਟਾਈਮ ਪੀਰੀਅਡ ਹੈ, ਜਿਸ ਦੌਰਾਨ ਤੁਸੀਂ ਆਪਣੀ ਵੀਡੀਓ ਮਾਈ ਗਵਰਨਮੈਂਟ ਐਪ, ਦੱਸ ਦਈਏ ਕਿ ਵੈਬਸਾਈਟ ਤੇ ਜਾ ਕੇ ਤੁਸੀਂ ਇਹ ਆਪਣੀ ਵੀਡੀਓ ਜੋ ਹੈ, ਰੀਲ ਜੋ ਹੈ ਅਪਲੋਡ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਸੀਂ ਵੀ 15,000 ਰੁਪਏ ਦਾ ਇਨਾਮ ਜੋ ਹੈ ਉਹ ਜਿੱਤ ਸਕਦੇ ਹੋ। ਤਾਂ ਇਹ competition A Decade of Digital India Reel Competition, ਜਿਸ ਦੇ ਤਹਿਤ ਕੋਈ ਵੀ ਵਿਅਕਤੀ ਇੱਕ ਰੀਲ ਬਣਾ ਸਕਦਾ ਹੈ, ਜਿਸ ਦੇ ਵਿੱਚ ਰੀਲ ਦੇ ਵਿੱਚ ਦੱਸ ਦਈਏ ਕਿ ਤੁਸੀਂ ਡਿਜੀਟਲ ਇੰਡੀਆ ਦੀ ਕ੍ਰਾਂਤੀ ਨੂੰ ਦਿਖਾਉਣਾ ਹੈ ਕਿ ਕਿਵੇਂ ਵੱਖ-ਵੱਖ ਖੇਤਰਾਂ ਦੇ ਵਿੱਚ, ਚਾਹੇ ਉਹ ਬੈਂਕਿੰਗ ਦਾ ਖੇਤਰ ਹੋਵੇ, ਸਿੱਖਿਆ ਜਾਂ ਉਹ ਟੈਕਨੋਲੋਜੀ ਨੂੰ ਲੈ ਕੇ ਕੋਈ ਵੀ ਇੱਕ ਕ੍ਰਾਂਤੀ ਆਈ ਹੋਵੇ, ਕਿਵੇਂ ਡਿਜੀਟਲਾਈਜ਼ ਜੋ ਹੈ ਭਾਰਤ ਹੋਇਆ ਹੈ, ਉਸ ਨੂੰ ਤੁਸੀਂ ਰੀਲ ਦੇ ਵਿੱਚ ਇੱਕ ਸਟੋਰੀ ਲਾਈਨ ਦੇ ਜ਼ਰੀਏ ਦਰਸਾਉਣਾ ਹੈ, ਜਿਸ ਤੋਂ ਬਾਅਦ ਤੁਸੀਂ ਇਸ ਰੀਲ ਨੂੰ ਮਾਈ ਗਵਰਨਮੈਂਟ ਵੈਬਸਾਈਟ ਤੇ ਜਾ ਕੇ ਅਪਲੋਡ ਕਰ ਸਕਦੇ ਹੋ ਤੇ ਤੁਸੀਂ ਵੀ 15,000 ਦਾ ਇਨਾਮ ਜੋ ਹੈ ਉਹ ਜਿੱਤ ਸਕਦੇ ਹੋ। ਤਾਂ ਇਸ ਸਰਕਾਰ ਦੇ ਵੱਲੋਂ ਰੀਲ ਕੰਪੀਟੀਸ਼ਨ ਜੋ ਹੈ ਉਹ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਰੀਲ ਦੀ ਜੋ ਮਿਆਦ ਹੈ, ਟਾਈਮ ਪੀਰੀਅਡ ਹੈ, 1 ਮਿੰਟ ਦਾ ਹੋਣਾ ਚਾਹੀਦਾ ਹੈ। ਇਹ ਓਰੀਜਨਲ ਕੰਟੈਂਟ ਹੋਣਾ ਚਾਹੀਦਾ ਹੈ, ਭਾਵ ਕਿ ਤੁਸੀਂ ਇਸ ਵੀਡੀਓ ਨੂੰ ਕਿਸੇ ਹੋਰ ਪਲੇਟਫਾਰਮ ਤੇ ਪਹਿਲਾਂ ਤੋਂ ਸ਼ੇਅਰ ਜੋ ਹੈ ਉਹ ਨਾ ਕੀਤਾ ਹੋਵੇ। ਉੱਥੇ ਹੀ ਦੱਸ ਦਈਏ ਕਿ MP4 format ਦੇ ਵਿੱਚ ਵੀਡੀਓ ਨੂੰ ਤੁਸੀਂ ਅਪਲੋਡ ਕਰਨਾ ਹੈ। ਵੀਡੀਓ ਕਿਸੇ ਵੀ ਭਾਸ਼ਾ ਦੇ ਵਿੱਚ ਹੋ ਸਕਦੀ ਹੈ, ਚਾਹੇ ਉਹ ਹਿੰਦੀ, ਪੰਜਾਬੀ, ਇੰਗਲਿਸ਼ ਜਾਂ ਕਿਸੇ ਵੀ ਮਾਂ ਬੋਲੀ ਦੀ ਭਾਸ਼ਾ ਵਿੱਚ ਹੋ ਸਕਦੀ ਹੈ। ਤਾਂ ਇਹ ਰੀਲ ਤੁਸੀਂ ਅਪਲੋਡ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਸੀਂ ਵੀ ਇਨਾਮ ਜਿੱਤ ਸਕਦੇ ਹੋ। 15,000 ਇੱਕ ਰੀਲ ਬਣਾ ਕੇ ਤੁਸੀਂ ਵੀ ਜੋ ਹੈ ਉਹ ਜਿੱਤ ਸਕਦੇ ਹੋ। ਤਾਂ ਦੱਸ ਦਈਏ ਕਿ ਟੌਪ 10 ਵਿਨਰਸ, ਜੋ 10 ਜੇਤੂ ਹੋਣਗੇ, ਉਹਨਾਂ ਨੂੰ 15,000 ਰੁਪਏ ਇਨਾਮ ਮਿਲੇਗਾ। ਉੱਥੇ ਹੀ ਅਗਲੇ 25 ਜੇਤੂ ਜੋ ਨੇ ਉਹਨਾਂ ਨੂੰ 10,000 ਦਾ ਇਨਾਮ ਤੇ ਜੋ 50 ਜੇਤੂ ਹੋਣਗੇ ਉਹਨਾਂ ਨੂੰ 5000 ਦਾ ਇਨਾਮ ਜੋ ਹੈ ਉਹ ਇਸ ਰੀਲ ਕੰਪੀਟੀਸ਼ਨ ਦੇ ਜ਼ਰੀਏ ਜੋ ਹੈ ਉਹ ਜਿੱਤ ਸਕਦੇ ਨੇ।